ਹਾਂਜੀ ਦੋਸਤੋ, ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਗਾਣੇ ਬਰੋਟੇ ਨੂੰ ਲੈ ਕੇ ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਜ਼ਬਰਦਸਤ ਚਰਚਾ ਛਿੜ ਗਈ ਹੈ। ਦਰਅਸਲ ਮੂਸੇਵਾਲਾ ਦੇ ਅਧਿਕਾਰਤ ਪੇਜ ਤੇ "What's next, ਵੀਹ million comments on Barota YouTube and we break the internet" the caption ਨਾਲ ਕੀਤੀ ਗਈ ਪੋਸਟ ਨੇ ਫੈਨਜ਼ ਵਿਚਕਾਰ ਉਤਸੁਕਤਾ ਵਧਾ ਦਿੱਤੀ ਹੈ। ਪੋਸਟ ਸਾਹਮਣੇ ਆਉਂਦੇ ਹੀ ਮੂਸੇਵਾਲਾ ਦੇ ਫੈਨਜ਼ ਵੱਡੀ ਗਿਣਤੀ ਵਿੱਚ ਯੂਟਿਊਬ ਤੇ ਹੋਰ ਪਲੇਟਫਾਰਮਾਂ ਤੇ ਸਰਗਰਮ ਹੋ ਗਏ ਹਨ, ਕਿਉਂਕਿ ਪੋਸਟ ਵਿੱਚ ਇਸ਼ਾਰਾ ਦੇ ਕੇ ਕਿਸੇ ਵੱਡੇ ਐਲਾਨ ਜਾਂ ਨਵੇਂ ਕਦਮ ਦੀ ਸੰਭਾਵਨਾ ਵੱਲ ਸੰਕੇਤ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਸਿੱਧੂ ਮੂਸੇਵਾਲਾ ਦੇ ਗੀਤ ਅੱਜ ਵੀ ਰਿਕਾਰਡ ਤੋੜ ਰਹੇ ਹਨ ਤੇ ਹਰ ਨਵੀਂ ਪੋਸਟ ਨਾਲ ਉਹਨਾਂ ਦਾ ਨਾਂ ਟਰੈਂਡ ਕਰਨ ਲੱਗ ਪੈਂਦਾ ਹੈ। ਹੁਣ ਸਭ ਦੀ ਨਜ਼ਰ ਇਸ ਗੱਲ ਤੇ ਟਿਕੀ ਹੋਈ ਹੈ ਕਿ ਅਗਲਾ ਵੱਡਾ ਧਮਾਕਾ ਕੀ ਹੋਵੇਗਾ। ਤਾਂ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।